ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਇਨਸਾਨਾਂ ਬਾਰੇ। ਇਨਸਾਨਾਂ ਬਾਰੇ ਕੀ ਸੱਚ ਹੈ? ਜਿੰਨਾ ਅਮੀਰ ਹੁੰਦਾ ਹੈ ਇਨਸਾਨ, ਉਨਾ ਹੀ ਉਹ ਕੰਜੂਸ ਹੁੰਦਾ ਹੈ। ਕਦੇ ਮਰਜ਼ੀ ਦੇਖ ਲਿਓ, ਜ਼ਿਆਦਾ ਪੈਸੇ ਵਾਲਾ ਪੈਸਾ ਖਰਚ ਨਹੀਂ ਕਰਦਾ। ਜਿੰਨਾ ਚੁੱਪ ਹੁੰਦਾ ਹੈ, ਉਨਾ ਉਹ ਖਤਰਨਾਕ ਹੁੰਦਾ ਹੈ। ਚੁੱਪ ਬੰਦੇ ਕਹਿੰਦੇ ਹਮੇਸ਼ਾ ਖਤਰਨਾਕ ਹੁੰਦੇ ਹੈ। ਜਿੰਨਾ ਗਾਲੜੀ, ਉਨਾ ਬੇਵਕੂਫ। ਜ਼ਿਆਦਾ ਬੋਲਣ ਵਾਲਾ ਉਨਾ ਬੇਵਕੂਫ ਹੁੰਦਾ ਹੈ। ਜਿੰਨਾ ਸੋਹਣਾ, ਓਨੇ ਉਹਦੇ ਨਖਰੇ ਹੈ। ਹਮੇਸ਼ਾ ਸ਼ੀਸ਼ੇ ਅੱਗੇ ਖੜ੍ਹੇ ਰਹਿਣਾ, ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦਾ। ਜਿੰਨਾ ਜਜ਼ਬਾਤੀ ਹੁੰਦਾ ਉਨਾ ਉਹ ਜਿਹੜਾ ਸੱਚਾ ਹੁੰਦਾ ਹੈ। ਅਤੇ ਜਿੰਨਾ ਤਾਕਤਵਰ ਹੈ, ਉਨਾ ਉਹ ਬੇਰਹਿਮ ਹੁੰਦਾ ਹੈ, ਹਮੇਸ਼ਾ ਦੂਜਿਆਂ 'ਤੇ ਜ਼ੁਲਮ ਹੀ ਕਰਦਾ ਹੈ। ਅਤੇ ਜਿੰਨਾ ਮਿੱਠਾ, ਉਨਾ ਉਹ ਧੋਖੇਬਾਜ਼। ਜ਼ਿੰਦਗੀ 'ਚ ਆਪਾਂ ਨੂੰ ਕਈ ਬੰਦੇ ਇਹੋ ਜਿਹੇ ਮਿਲਦੇ ਆ, ਮੂੰਹ 'ਤੇ ਕੁਛ ਹੋਰ ਬੋਲਦੇ ਆ, ਪਿੱਠ ਪਿੱਛੇ ਕੁਛ ਹੋਰ ਬੋਲਦੇ ਆ। ਇਹ ਸੱਚਾਈ ਹੈ ਅੱਜ ਦੇ ਇਨਸਾਨ ਦੀ। Thank you. ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।